ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਚੋਜੀ ਪ੍ਰੀਤਮ ਸਤਿਗੁਰੂ ਜੀ ਦੇ ਪਾਵਨ ਬਚਨ ਹਨ, ਸ੍ਰੀ ਰਾਗ ਮਹੱਲਾ ਪੰਜਵਾਂ, ਘਰ ਦੂਜਾ। ਗੋਇਲ ਆਇਆ ਗੋਇਲੀ, ਕਿਆ ਤਿਸ ਡੰਫ ਪਸਾਰ। ਮੋਹਲਤ ਪੁੰਨੀ ਚੱਲਣਾ, ਤੂੰ ਸੰਮਲ ਘਰ ਬਾਰ। ਹਰ ਗੁਣ ਗਾਓ ਮਨਾ, ਕਿਆ ਥੋਰੜੀ ਬਾਤ ਗੁਮਾਨ। ਹਰ ਗੁਣ ਗਾਓ ਮਨਾ, ਸਤਿਗੁਰ ਸੇਵ ਪਿਆਰ, ਕਿਆ ਥੋਰੜੀ ਬਾਤ ਗੁਮਾਨ। ਇਹ ਬਚਨ ਪੰਜਵੇਂ ਪਾਤਸ਼ਾਹ ਜੀ ਨੇ ਕੀਤੇ ਨੇ। ਤੇ ਬੇਨਤੀਆਂ ਕਰਨ ਤੋਂ ਪਹਿਲਾਂ, ਗੁਰਬਾਣੀ ਦੇ ਅਰਥ ਕਰਨ ਤੋਂ ਪਹਿਲਾਂ ਸ਼ਾਰਟ ਜਿਹੇ ਅਰਥ ਕਰਨੇ ਆ। ਪਹਿਲਾਂ ਮੈਂ ਸਾਰਿਆਂ ਤੋਂ ਇਹ ਬੇਨਤੀ ਕਰਕੇ ਪੁੱਛਦਾ ਕਿ ਮੈਂ ਤੁਹਾਨੂੰ ਸਾਰੀ ਸੰਗਤ ਨੂੰ, ਗੁਰੂ ਕੇ ਸਿੱਖਾਂ ਨੂੰ, ਗੁਰੂ ਕੇ ਚਰਨਾਂ ਦੇ ਵਿੱਚ, ਗੁਰੂ ਕੇ ਸਿੱਖਾਂ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਬੇਨਤੀਆਂ ਕਰਨੀਆਂ ਬੇਨਤੀਆਂ, ਕਿਉਂਕਿ ਬੜੇ ਸਮੇਂ ਤੋਂ ਜਦੋਂ ਤੋਂ ਜਥੇਦਾਰ ਭਾਈ ਹਰਦੀਪ ਸਿੰਘ ਨਿੱਝਰ, ਕੌਮ ਦੇ ਮਹਾਨ ਜਥੇਦਾਰ, ਕੌਮ ਦੇ ਮਹਾਨ ਸ਼ਹੀਦ, ਉਹ ਸ਼ਹੀਦ ਹੋਏ ਨੇ, ਉਸ ਸਮੇਂ ਤੋਂ ਬਾਅਦ ਬਹੁਤ ਕੁਝ ਦੇਖਿਆ, ਪਰ ਅੱਜ ਥੋੜ੍ਹੀ ਜਿਹੀ ਹਿੰਮਤ ਕੀਤੀ ਆ ਕਿ ਗੁਰੂ ਕਾ ਸਿੱਖ ਜਾਣ ਕੇ ਸੰਗਤ ਰੂਪ ਦੇ ਵਿੱਚ ਮੈਂ ਬੇਨਤੀ ਕਰਨ ਲੱਗਾ, ਕਿਉਂਕਿ ਇਹ ਬੜੀ ਵੱਡੀ ਗੱਲ ਆ। ਪਿੰਡਾਂ ਦੇ ਵਿੱਚ ਕਈ ਵਾਰ ਦੇਖਿਆ ਕਿ ਗ੍ਰੰਥੀ ਸਿੰਘ ਸੱਚ ਨਹੀਂ ਕਹਿ ਸਕਦਾ ਤੇ ਉਹਨਾਂ ਪਿੰਡਾਂ ਦੇ ਲੋਕ ਹੀ, ਉਹਨਾਂ ਪਿੰਡਾਂ ਦੇ ਸਿੱਖ ਇੱਥੇ ਆ ਕੇ ਬੈਠੇ ਆ, ਸੁਭਾਅ ਨਹੀਂ ਬਦਲੇ। ਭਾਵੇਂ ਕੈਨੇਡੇ ਅਮਰੀਕੇ ਦੇ ਵਿੱਚ ਆ ਗਏ ਆ, ਸੁਭਾਅ ਕਿਸੇ ਦੇ ਨਹੀਂ ਬਦਲੇ, ਉਸੇ ਤਰ੍ਹਾਂ ਹੀ ਸਾਡੇ ਨਾਲ ਵਿਵਹਾਰ ਕੀਤਾ ਜਾਂਦਾ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਆ ਤੇ ਗੁਰੂ ਸਾਹਿਬ ਜੀ ਨੇ ਇਹ ਵੀ ਹੁਕਮ ਕੀਤਾ ਕਿ ਗੁਰੂ ਕੇ ਸਿੱਖੋ, ਸੱਚ ਦੇ ਮਾਰਗ ਦੇ ਉੱਪਰ ਚੱਲੋ, ਸੱਚ ਕਹਿਣ ਤੋਂ ਝਿਜਕਣਾ ਨਹੀਂ। ਇਸ ਕਰਕੇ ਅਰਥ ਗੁਰਬਾਣੀ ਦੇ ਹੀ ਕਰਨੇ ਆ ਮੈਂ। ਤੇ ਜੇ ਤੁਹਾਡੇ ਸਾਰੇ ਸਿੱਖਾਂ ਦਾ ਹੁਕਮ ਹੋਵੇ ਤੇ ਬੇਨਤੀਆਂ ਮੈਂ ਕਰਾਂ, ਕਿਉਂਕਿ ਮੈਂ ਪਹਿਲਾਂ ਹੀ ਕਹਿ ਦਿੱਤਾ, ਜਦੋਂ ਤੋਂ ਭਾਈ ਹਰਦੀਪ ਸਿੰਘ ਨਿੱਝਰ ਸ਼ਹੀਦ ਹੋਏ ਆ ਨਾ, ਉਸ ਸਮੇਂ ਤੋਂ ਬਹੁਤ ਕੁਝ ਵੱਖਰਾ ਵੱਖਰਾ ਦੇਖਿਆ। ਰੋਜ਼ ਲੜਾਈਆਂ, ਪਰ ਜੇ ਗੁਰੂ, ਫਿਰ ਮੈਂ ਬੇਨਤੀ ਕਰਾਂ ਕਿ ਜੇ ਸੰਗਤ ਦਾ ਹੁਕਮ ਤੇ ਫੇਰ ਮੈਂ ਬੇਨਤੀਆਂ ਕਰਨਾ ਸ਼ੁਰੂ ਕਰਾਂ। ਸੰਗਤ ਦਾ ਹੁਕਮ ਆ, ਮੈਂ ਯੋਗ ਆ, ਤੁਹਾਨੂੰ ਬੇਨਤੀਆਂ ਕਰਨ ਦੇ ਯੋਗ ਹੈਗਾ ਮੈਂ? ਜੇ ਤੁਸੀਂ ਹੁਕਮ ਕਰਦੇ ਆ, ਜੇ ਮੇਰੇ ਵਿੱਚ ਕੋਈ ਅਪਰਾਧ ਆ ਨਾ, ਤੇ ਮੈਨੂੰ ਹੁਣੇ ਹੀ ਦੱਸ ਦਿਓ, ਮੈਂ ਥੱਲੇ ਬੈਠ ਜਾਣਾ, ਮੈਂ ਨਹੀਂ ਫੇਰ ਬੇਨਤੀਆਂ ਕਰਦਾ। ਤੇ ਬਾਕੀ ਇਹ ਵੀ ਗੱਲ ਮੈਂ ਤੁਹਾਡੇ ਕੋਲੋਂ ਪ੍ਰਣ ਵੀ ਕਰਾਉਣਾ ਕਿ ਜੇ ਤੁਸੀਂ ਇਹ ਮਾਰਗ ਦੇ ਉੱਪਰ ਚੱਲੋਗੇ ਤੇ ਤਾਂ ਆ, ਨਹੀਂ ਤਾਂ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਹਰ ਗੁਣ ਗਾਓ ਮਨਾ ਸਤਿਗੁਰ ਸੇਵ ਪਿਆਰ। ਸਤਿਗੁਰੂ ਜੀ ਦੀ ਸੇਵਾ ਤਾਂ ਕਰਨੀ ਹੈ ਜੇ ਪਿਆਰ ਦੇ ਨਾਲ ਕਰਨੀ ਆ, ਤੇ ਜੇ ਪਿਆਰ ਦੇ ਨਾਲ ਸੇਵਾ ਕਰਾਂਗੇ, ਵੀਰ ਬਣ ਕੇ, ਭਰਾ ਬਣ ਕੇ ਸੇਵਾ ਕਰਾਂਗੇ, ਤੇ ਫੇਰ ਆਪਣੇ ਵਿੱਚ ਲੜਾਈ ਨਹੀਂ ਹੁੰਦੀ। ਇੱਥੇ ਬੈਠਿਆਂ ਹੋਇਆਂ ਹੀ ਜੇ ਨਾ ਭਾਈ ਸਾਹਿਬ ਰੋਕਦੇ ਤੇ ਹੁਣੇ ਹੀ ਲੜਾਈ ਹੋ ਜਾਣੀ ਸੀ। ਪਹਿਲਾਂ ਵੀ ਕਈ ਵਾਰ ਹੋਈ ਆ, ਥੋੜੇ ਦਿਨ ਹੋਈ ਆ ਲੜਾਈ ਹੋਈ ਨੂੰ। ਕਿਉਂ ਆਏ? ਸਤਿਗੁਰੂ ਜੀ ਦਾ ਉਪਦੇਸ਼ ਤੁਸੀਂ ਪੜ੍ਹਿਆ ਨਹੀਂ, ਸੁਣਿਆ ਨਹੀਂ ਕਦੇ? ਸਤਿਗੁਰੂ ਜੀ ਕਹਿੰਦੇ ਕਿ ਉਹ ਸਿੱਖ ਤਨਖਾਹੀਆ, ਜਿਹੜਾ ਸਿੱਖ ਸਿੱਖ ਦੀ ਦਾੜ੍ਹੀ ਨੂੰ ਹੱਥ ਪਾਵੇ, ਉਹ ਤਨਖਾਹੀਆ। ਇਹ ਅਸੀਂ ਕਰਦੇ ਨਹੀਂ ਕਿ ਸਭ ਕੁਝ? ਜਿਹੜਾ ਸਿੱਖ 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 ਦੀ ਚੁਗਲੀ ਕਰੇ, ਉਹ ਤਨਖਾਹੀਆ। ਦੱਸੋ, ਤੁਹਾਨੂੰ ਪਤਾ ਹੋਊਗਾ, ਆਪਣੇ ਆਪ ਹੀ ਉਹ ਸਾਹਮਣੇ ਆ ਜਾਣੇ ਕਿ ਕਿਹੜੇ ਕਿਹੜੇ ਤਨਖਾਹੀਏ, ਕਿਉਂਕਿ ਤੁਸੀਂ ਫੇਸਬੁੱਕ ਦੇ ਉੱਤੇ ਤੇ WhatsApp ਦੇ ਉੱਪਰ, ਮੈਂ ਉਹਨੂੰ ਵੱਡਾ ਸੱਪ ਕਹਿੰਦਾ ਹੁੰਦਾ ਜਿਹੜਾ ਤੁਹਾਨੂੰ ਨਿਗਲ ਰਿਹਾ। ਪੰਜਾਬੀ ਦੇ ਵਿੱਚ ਅਰਥ ਕਰਨ ਲੱਗਿਆ, ਮੈਂ ਉਹਨੂੰ ਵੱਡਾ ਸੱਪ ਕਹਿੰਦਾ। WhatsApp ਕਹਿੰਦੇ ਆ ਨਾ ਤੁਸੀਂ ਅੰਗਰੇਜ਼ੀ 'ਚ ਅੰਗਰੇਜ਼ ਮੈਨ ਆ, ਮੈਂ ਉਹਨੂੰ ਵੱਡਾ ਸੱਪ ਕਹਿੰਦਾ ਕਿਉਂਕਿ ਉਹਦੀ ਗ੍ਰਿਫਤ ਦੇ ਵਿੱਚ ਤੁਸੀਂ ਆ ਗਏ ਆ। ਥੋੜਾ ਥੋੜਾ ਮੈਂ ਵੀ ਆ, ਕਿਉਂਕਿ ਤੁਹਾਡੇ ਭਰਾਵਾਂ ਦੇ ਵਿੱਚ ਹੀ ਮੈਂ ਰਹਿਣਾ, ਇਸ ਕਰਕੇ ਬਹੁਤ ਕੁਝ ਦੇਖਿਆ ਤੇ ਦੁੱਖ ਬੜਾ ਹੁੰਦਾ। ਇੱਕ ਪਾਸੇ ਗੁਰੂ ਕੀ ਬਾਣੀ ਪੜ੍ਹੀਏ, ਇੱਕ ਪਾਸੇ ਗੁਰੂ ਕੀ ਮਰਿਆਦਾ ਪੜ੍ਹੀਏ ਤੇ ਦੂਜੇ ਪਾਸੇ ਅੱਜ ਦੇ ਸਿੱਖਾਂ ਦੀ ਹਾਲਤ ਦੇਖ ਲਈਏ। ਜੇ ਤਾਂ ਇਹ ਸਭ ਕੁਝ ਕਰਨ ਤੋਂ ਹਟਣਾ ਆ, ਫੇਰ ਚੜ੍ਹਦੀ ਕਲਾ ਹੋਵੇਗੀ, ਤੇ ਜੇ ਨਹੀਂ ਹਟਣਾ, ਫੇਰ ਤੁਹਾਨੂੰ ਪਤਾ ਦੁਸ਼ਮਣ ਤਿਆਰ ਬਰ ਤਿਆਰ ਆ ਸਾਨੂੰ ਮਿੱਟੀ ਦੇ ਵਿੱਚ ਮਿਲਾਉਣ ਵਾਸਤੇ। ਮੈਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦਰਦ ਹੈ, ਜੇ ਦਰਦ ਹੈਗਾ ਆ ਤੇ ਫੇਰ ਤੁਸੀਂ ਲੜੋਗੇ ਨਹੀਂ।
ਦੁਸ਼ਮਣ ਵੱਲ ਸਾਡਾ ਧਿਆਨ ਹੋਵੇ, ਦੁਸ਼ਟ ਵੱਲ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵੱਲ ਆਉਂਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਸਤੇ ਆਉਂਦਾ, ਉਹਦੇ ਵੱਲ ਸਾਡਾ ਧਿਆਨ ਹੋਣਾ ਚਾਹੀਦਾ। ਇਹ ਨਹੀਂ ਕਿ ਇਹੋ ਜਿਹੀ ਘਟਨਾ ਵਾਪਰੀ ਹੋਵੇ, ਬੇਅਦਬੀ ਕਰਨ ਦੇ ਇਰਾਦੇ ਦੇ ਨਾਲ ਕੋਈ ਆਇਆ ਹੋਵੇ ਤੇ ਅਸੀਂ ਉਹਦਾ ਹੱਲ ਲੱਭਣ ਦੀ ਬਜਾਏ ਭਰਾਵਾਂ ਨਾਲ ਹੀ ਲੜਾਈ ਸ਼ੁਰੂ ਕਰ ਦਿੰਦੇ। ਅੱਜ ਹੀ ਨਹੀਂ, ਪਹਿਲਾਂ ਵੀ ਕਈ ਵਾਰ ਹੋਇਆ। ਹੱਲ ਕੋਈ ਲੱਭਦੇ ਨਹੀਂ ਅਸੀਂ ਕਿ ਕੀ ਕਰਨਾ ਚਾਹੀਦਾ, ਪਰ ਲੜਾਈ ਕਰਨੀ ਸ਼ੁਰੂ ਕਰ ਦਿੰਦੇ ਹਾਂ। ਤੇ ਫਿਰ ਪਹਿਲਾਂ ਵੀ ਬੇਨਤੀ ਕੀਤੀ ਸੀ, ਅਰਦਾਸ ਦੇ ਵਿੱਚ ਵੀ ਮੈਂ ਬੇਨਤੀ ਕਰੜੀ ਕੀਤੀ ਸੀ, ਗੁਰੂ ਸਾਹਿਬ ਜੀ ਨੇ ਕਰਵਾਈ। ਤੇ ਗੁਰੂ ਕੇ ਸਿੱਖੋ, ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਜੀ ਬਚਨ ਕਰਦੇ ਆ, ਕਹਿੰਦੇ ਗੋਇਲ ਆਇਆ ਗੋਇਲੀ, ਜਿਵੇਂ ਗਵਾਲੇ ਗਾਵਾਂ ਮੱਝਾਂ ਚਰਾਉਣ ਵਾਸਤੇ ਜਿੱਥੇ ਘਾਹ ਬਹੁਤਾ ਜ਼ਿਆਦਾ ਹੋਵੇ, ਨਦੀ ਦਾ ਕਿਨਾਰਾ ਹੋਵੇ, ਉੱਥੇ ਗਵਾਲੇ ਆਉਂਦੇ ਆ। ਜਿਨ੍ਹਾਂ ਨੇ ਗਾਵਾਂ ਮੱਝਾਂ ਰੱਖੀਆਂ ਹੋਣ ਉਹ ਆਉਂਦੇ ਆ ਤੇ ਉੱਥੇ ਉਹ ਘਰ ਨਹੀਂ ਬਣਾਉਂਦੇ। ਥੋੜ੍ਹੇ ਦਿਨ ਵਾਸਤੇ ਗਾਵਾਂ ਮੱਝਾਂ ਚਰਾਉਣ ਵਾਸਤੇ, ਆਪਣੇ ਪਸ਼ੂ ਚਰਾਉਣ ਵਾਸਤੇ ਆਉਂਦੇ ਆ। ਬੇਨਤੀ ਸੁਣਿਓ, ਆਪਸ ਵਿੱਚ ਗੱਲਾਂ ਨਾ ਕਰੋ। ਸ਼ਬਦ ਬਾਣੀ ਦਾ ਥੋੜ੍ਹਾ ਜਿਹਾ ਵਿਸਥਾਰ ਹੁੰਦਾ ਹੋਊਗਾ, ਪਰ ਬਾਣੀ ਸੁਣਦਿਆਂ ਹੋਇਆਂ ਉਸਲਵੱਟੇ ਕਿਉਂ ਲੈਣੇ ਆ? ਕਿਉਂਕਿ ਅਸੀਂ ਗੁਰੂ ਕੇ ਸਿੱਖ ਆ। ਇਸ ਕਰਕੇ ਬੇਨਤੀ ਪ੍ਰਵਾਨ ਕਰਿਓ। ਕਿਆ ਤਿਸ ਡੰਫ ਪਸਾਰ। ਗੁਰੂ ਸਾਹਿਬ ਜੀ ਨੇ ਉਦਾਹਰਨ ਦਿੱਤੀ ਹੈ, ਜਿਵੇਂ ਗਵਾਲੇ ਮੱਝਾਂ ਚਾਰਨ ਵਾਸਤੇ ਆਉਂਦੇ, ਗਊਆਂ ਚਾਰਨ ਵਾਸਤੇ ਆਉਂਦੇ, ਉੱਥੇ ਉਹ ਘਰ ਨਹੀਂ ਬਣਾਉਂਦੇ। ਅਸੀਂ ਵੀ ਆਪਣੀਆਂ ਇੰਦਰੀਆਂ ਰੂਪ ਮੱਝਾਂ ਗਾਵਾਂ ਨੂੰ ਚਰਾਉਣ ਵਾਸਤੇ ਆਏ ਹਾਂ। ਕਹਿਣ ਤੋਂ ਭਾਵ ਆ ਕਿ ਜਿੰਨੀ ਕੁ ਉਮਰ ਮਿਲੀ ਓਨੀ ਕੁ ਭੋਗਣ ਵਾਸਤੇ ਆਏ। ਇੱਥੇ ਸਭ ਕੁਝ ਵੱਡਾ ਪਸਾਰਾ ਕਰਕੇ ਕੀ ਕਰ ਲਵਾਂਗੇ? ਵੱਧ ਤੋਂ ਵੱਧ ਘਰ ਬਣਾਏ ਹੋਏ ਨੇ, ਕਿਸੇ ਨੇ ਇੱਕ, ਕਿਸੇ ਨੇ ਦੋ, ਬਿਜ਼ਨਸ ਵੀ ਵਧੀਆ ਚੱਲਦੇ ਨੇ। ਪਰ ਜਿਨ੍ਹਾਂ ਕੋਲ ਮਾਇਆ ਆ ਜਾਂਦੀ ਆ ਨਾ, ਗੁੱਸਾ ਨਾ ਕਰਿਓ, ਮਾਇਆ ਆ ਜਾਂਦੀ ਆ, ਉਹ ਚਾਹੁੰਦਾ ਕਿ ਹੁਣ ਜਿਹੜੀ ਗੁਰੂ ਘਰ ਦੀ ਮਾਇਆ ਹੈ ਨਾ, ਜਾਂ ਜਿਹੜੀ ਚੌਧਰ ਆ, ਚੌਧਰ ਦਾ ਛੱਜ ਵੀ ਮੇਰੇ ਪਿੱਛੇ ਬੰਨ੍ਹ ਦਿੱਤਾ ਜਾਵੇ। ਇਹ ਸੱਚੀ ਗੱਲ ਆ। ਸੱਚੀ ਗੱਲ ਨਾ ਜਿਹੜੀ ਉਹ ਜ਼ਹਿਰ ਵਰਗੀ ਕੌੜੀ ਲੱਗਦੀ, ਤੇ ਜੇ ਝੂਠੀ ਕਹੀ ਜਾਵੇ, ਖੁਸ਼ਾਮਦੀ ਵਾਲੀ ਗੱਲ ਕਹੀ ਜਾਵੇ, ਖੁਸ਼ਾਮਦ ਕੀਤੀ ਜਾਵੇ, ਤੇ ਫੇਰ ਬੜੀ ਮਿੱਠੀ ਲੱਗਦੀ ਆ ਉਹ ਗੱਲ। ਸਤਿਗੁਰੂ ਜੀ ਕਹਿੰਦੇ ਨੇ, ਫਿਰ ਕਹਿੰਦੇ ਨੇ ਕਿ ਮੋਹਲਤ ਪੁੰਨੀ ਚੱਲਣਾ, ਜਦੋਂ ਉਮਰ ਪੂਰੀ ਹੋ ਗਈ ਬੰਦਿਆ ਚਲੇ ਜਾਣਾ ਇੱਥੋਂ, ਸਦਾ ਨਹੀਂ ਬੈਠੇ ਰਹਿਣਾ। ਜਿਹੜਾ ਤੈਨੂੰ ਦਿੱਤਾ ਧਨ ਪਦਾਰਥ ਉਹ ਹੀ ਸਾਂਭ ਲਾ, ਛੱਜ ਬੰਨ੍ਹ ਕੇ ਕੀ ਕਰੇਗਾ? ਤੇ ਛੱਜ ਬੰਨ੍ਹਣ ਵਾਸਤੇ ਆਪਣੇ ਭਰਾਵਾਂ ਦੀ ਇੱਜ਼ਤ ਮਿੱਟੀ ਦੇ ਵਿੱਚ ਮਿਲਾਉਣ ਵਾਸਤੇ ਤੂੰ ਤੁਰਿਆ ਹੋਇਆ ਹੈ। ਇਹ ਹੁਣ ਇਹ ਨਾ ਕੋਈ ਸਮਝ ਲਵੇ ਕਿ ਮੈਂ ਇੱਕ ਪਾਸੇ ਨੂੰ ਕਿਹਾ, ਨਹੀਂ, ਦੋਵੇਂ ਪਾਸਿਆਂ ਨੂੰ। ਸਾਰੇ ਇਹ ਕੁਝ ਕਰ ਰਹੇ ਆ, ਭਾਵੇਂ ਖੱਬੇ ਪੱਖੀ ਹੋਣ ਤੇ ਭਾਵੇਂ ਸੱਜੇ ਪੱਖੀ ਹੋਣ। ਇਹ ਸੱਚੀ ਗੱਲ ਆ। ਸਤਿਗੁਰੂ ਜੀ ਕਹਿੰਦੇ ਤੇਰੀ ਉਮਰ ਪੂਰੀ ਹੋ ਗਈ ਤੇ ਤੂੰ ਚਲੇ ਜਾਣਾ, ਤੂੰ ਸੰਮਲ ਘਰ ਬਾਰ, ਜਿਹੜੇ ਘਰ ਦੇ ਵਿੱਚ ਤੂੰ ਜਾਣਾ ਨਾ ਉਹਨੂੰ ਯਾਦ ਰੱਖ, ਇੱਥੇ ਸਦਾ ਨਹੀਂ ਬੈਠੇ ਰਹਿਣਾ। ਘਰ ਵੀ ਮਿੱਟੀ ਦੇ ਆ ਤੇ ਤੇਰਾ ਸਰੀਰ ਹੈ ਜਿਹੜਾ ਇਹ ਪੰਜ ਭੌਤਿਕ ਸਰੀਰ, ਪੰਜ ਤੱਤਾਂ ਦਾ ਸਰੀਰ, ਇਹ ਵੀ ਮਿੱਟੀ ਦਾ, ਇਹ ਵੀ ਨਹੀਂ ਸਦਾ ਵਾਸਤੇ ਰਹਿਣਾ। ਸਟੀਲ ਦਾ ਕਿਸੇ ਦਾ ਨਹੀਂਗਾ, ਲੋਹੇ ਦਾ ਸਰੀਰ ਕਿਸੇ ਦਾ ਨਹੀਂਗਾ, ਸਾਰਿਆਂ ਦੇ ਮਿੱਟੀ ਦੇ ਆ। ਇਸ ਕਰਕੇ ਤੂੰ ਸੰਮਲ ਘਰ ਬਾਰ, ਇਹ ਵੀ ਬਚਨ ਕਹੇ ਆ ਪੰਜਵੇਂ ਪਾਤਸ਼ਾਹ ਜੀ ਨੇ ਕਿ ਡੱਡਾ ਡੇਰਾ ਇਹੋ ਨਹੀਂ, ਜਹ ਡੇਰਾ ਤਹ ਜਾਨ। ਡੇਰਾ ਇਹ ਨਹੀਂ ਜਿੱਥੇ ਭਾਵੇਂ ਕੈਨੇਡਾ ਬੈਠਾ, ਭਾਵੇਂ ਪੰਜਾਬ ਦੇ ਵਿੱਚ, ਭਾਵੇਂ ਅਮਰੀਕਾ, ਜਿੱਥੇ ਵੀ ਬੈਠਾ ਹੋਇਆ ਤੂੰ, ਇਹ ਡੇਰਾ ਨਹੀਂ, ਇਹ ਸਦਾ ਵਾਸਤੇ ਇੱਥੇ ਨਹੀਂ ਰਹਿਣਾ ਤੂੰ। ਸਤਿਗੁਰੂ ਜੀ ਕਹਿੰਦੇ ਨੇ ਹਰ ਗੁਣ ਗਾਓ ਮਨਾ ਸਤਿਗੁਰ ਸੇਵ ਪਿਆਰ। ਬੰਦਿਆ ਪਰਮਾਤਮਾ ਵਾਹਿਗੁਰੂ ਜੀ ਦੇ ਗੁਣ ਗਾ, ਸਤਿਗੁਰੂ ਜੀ ਦੀ ਸੇਵਾ ਪਿਆਰ ਦੇ ਨਾਲ ਕਰ। ਰਹਿਤਨਾਮਿਆਂ ਦੇ ਵਿੱਚੋਂ ਵੀ ਦਾਸ ਨੇ ਥੋੜ੍ਹੇ ਜਿਹੇ ਬਚਨ ਪੜ੍ਹੇ ਤੇ ਪਿਆਰ ਤਾਂ ਹੋਊਗਾ, ਸਾਡੇ ਵਿੱਚ ਪਿਆਰ ਤਾਂ ਪੈਦਾ ਹੋਊਗਾ ਜੇ ਪ੍ਰਮਾਤਮਾ ਦੇ ਗੁਣ ਗਾਵਾਂਗੇ, ਬਾਣੀ ਪੜ੍ਹਾਂਗੇ, ਨਿਤਨੇਮ ਕਰਾਂਗੇ ਤੇ ਗੁਰੂ ਕੇ ਬਚਨਾਂ ਦੇ ਉੱਤੇ ਅਮਲ ਕਰਾਂਗੇ। ਫਿਰ ਗੁਰੂ ਕੀ ਸੇਵਾ ਪਿਆਰ ਦੇ ਨਾਲ ਕਰਾਂਗੇ। ਪਿਆਰ ਦੇ ਨਾਲ ਇਹੋ ਹੀ ਹੈ ਕਿ ਸਾਰੇ ਭਰਾ ਬਣ ਕੇ, ਵੀਰ ਬਣ ਕੇ, ਇਹ ਸਾਰੇ ਆਪਾਂ ਪਰਿਵਾਰ ਬੈਠੇ ਆ। ਸਤਿਗੁਰੂ ਜੀ ਨੇ ਬਚਨ ਕੀਤੇ ਆ ਚੌਪਈ ਸਾਹਿਬ ਜੀ ਦੇ ਵਿੱਚ ਕਿ ਇਹ ਸੇਵਕ ਸਿੱਖ ਸਾਰੇ ਮੇਰਾ ਪਰਿਵਾਰ ਨੇ, ਪਰਿਵਾਰ ਬਣ ਕੇ ਬੈਠੀਏ। ਇਹ ਤੁਹਾਡੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਜੇ ਕਹੋ ਨਾ, ਜੇ ਤੁਸੀਂ ਮੇਰੀ ਬੇਨਤੀ ਪ੍ਰਵਾਨ ਕਰ ਲਓ, ਮੈਂ ਕੱਲੇ ਕੱਲੇ ਸਿੱਖ ਦੇ ਸਿਰ ਦੇ ਵਿੱਚ ਆਪਣੇ ਚਰਨ ਜੋ ਆਪਣਾ ਸਿਰ ਰੱਖਾਂ, ਕੱਲੇ ਕੱਲੇ ਸਿੱਖ ਦੇ ਚਰਨਾਂ ਦੇ ਵਿੱਚ ਮੈਂ ਆਪਣਾ ਸਿਰ ਰੱਖਾਂ ਤੇ ਬੇਨਤੀ ਕਰਾਂ। ਤੇ ਫਿਰ ਮੈਂ ਬੇਨਤੀ ਕਰਦਾ ਹਾਂ ਗੁਰੂ ਸਾਹਿਬ ਜੀ ਦਾ ਵਾਸਤਾ ਪਾ ਕੇ, ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸਤਾ ਪਾ ਕੇ ਬੇਨਤੀ ਕਰਦਾ, ਇਹ ਮੇਰਾ ਵਾਸਤਾ ਗਰੀਬ ਸਿੱਖ ਦਾ ਕਿ ਲੜਾਈਆਂ ਝਗੜੇ ਬੰਦ ਕਰੋ, ਪਿਆਰ ਦੇ ਨਾਲ ਇਕੱਤਰ ਹੋ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ। ਫੇਰ ਬੇਨਤੀ ਮੈਂ ਕਰਦਾ ਕਿ ਜੇ ਤਾਂ ਬੇਨਤੀ ਮੰਨਣੀ ਆ ਤੇ ਵਾਸਤੇ ਦੀ ਕੀਮਤ ਦਾ ਤੁਹਾਨੂੰ ਪਤਾ ਸਿੱਖਾਂ ਨੂੰ ਸਾਰਿਆਂ ਨੂੰ। ਫੇਰ ਮੈਂ ਬੇਨਤੀ ਕਰਾਂ, ਨਹੀਂ ਤਾਂ ਮੈਂ ਬੈਠ ਜਾਣਾ ਫਿਰ, ਜੇ ਬੇਨਤੀ ਨਹੀਂ ਮੰਨਣੀ। ਫੇਰ ਬਾਕੀ ਮੈਨੂੰ ਇਹ ਵੀ ਦੱਸ ਦਿਓ ਕਿ ਕਿੰਨਾ ਕਿੰਨਾ ਸਮਾਂ ਸਾਡੀ ਉਮਰ ਆ, ਕਿਸੇ ਨੂੰ ਪਤਾ ਹੈ? ਮੈਨੂੰ ਮੇਰੀ ਉਮਰ ਦਾ ਨਹੀਂ ਪਤਾ, ਪਤਾ ਨਹੀਂ ਕੱਲ੍ਹ ਨੂੰ ਸਾਹ ਨਿਕਲ ਜਾਣੇ। ਹੋਰ ਕੋਈ ਉੱਠ ਕੇ ਦੱਸ ਦਵੇ ਕਿ ਮੈਂ ਇੰਨੀ ਉਮਰ ਭੋਗਣੀ ਆ ਤੇ ਮੈਂ ਜਥੇਦਾਰੀ ਵੀ ਕਰਨੀ ਆ, ਮੈਨੂੰ ਇਹ ਕੁਝ ਚਾਹੀਦਾ। ਨਾਲੇ ਪਤਾ ਲੱਗ ਜਾਣਾ ਸਾਰਿਆਂ ਨੂੰ ਕਿ ਇਹਦੀ ਇੰਨੀ ਉਮਰ ਆ, ਇੰਨੀ ਸੇਵਾ ਕਰਕੇ ਜਾਣੀ ਇਹਨੇ। ਜੇ ਕਿਸੇ ਨੂੰ ਪਤਾ ਹੈਗਾ ਤਾਂ ਦੱਸ ਦਿਓ। ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਸੇ ਨੂੰ ਨਹੀਂ ਪਤਾ ਕਿ ਕਿੰਨੀ ਉਮਰ ਭੋਗਣੀ ਆ, ਕਿੰਨਾ ਸਮਾਂ ਸੇਵਾ ਕਰਨੀ ਆ, ਕਿੰਨਾ ਸਮਾਂ ਜਥੇਦਾਰੀ ਕਰਨੀ ਆ, ਕਿਸੇ ਨੂੰ ਨਹੀਂ ਪਤਾ। ਭਾਵੇਂ ਕੱਲ੍ਹ ਨੂੰ ਸਾਹ ਨਿਕਲ ਜਾਣ। ਇੱਥੇ ਗੁਰੂ ਜੀ ਕਹਿੰਦੇ ਨੇ ਕਿ ਮੋਹਲਤ ਪੁੰਨੀ ਚੱਲਣਾ, ਜਦੋਂ ਉਮਰ ਪੂਰੀ ਹੋ ਗਈ ਚਲੇ ਜਾਣਾ ਇੱਥੋਂ, ਸਾਰੀਆਂ ਚੌਧਰਾਂ ਇੱਥੇ ਹੀ ਰਹਿ ਜਾਣੀਆਂ। ਇਸ ਕਰਕੇ ਬੇਨਤੀ ਪ੍ਰਵਾਨ ਕਰਿਓ। ਹਰ ਗੁਣ ਗਾਓ ਮਨਾ ਸਤਿਗੁਰ ਸੇਵ ਪਿਆਰ, ਕਿਆ ਥੋੜੜੀ ਬਾਤ ਗੁਮਾਨ। ਕੀ ਥੋੜੀ ਜਿਹੀ ਗੱਲ ਦੇ ਉੱਤੇ ਮਾਣ ਕਰਦਾ, ਕਿਹੜੀ ਗੱਲ ਦਾ ਮਾਣ ਕਰਦਾ? ਤੂੰ ਤਾਂ ਮਿੱਟੀ ਦੀ ਢੇਰੀ ਆ, ਇੱਕ ਦਿਨ ਮਿੱਟੀ ਦੀ ਢੇਰੀ ਹੋ ਜਾਣਾ। ਇਸ ਕਰਕੇ ਕਿਆ ਥੋੜੜੀ ਬਾਤ ਗੁਮਾਨ ਰਹਾਓ। ਕਿਵੇਂ ਆ ਉਮਰ? ਜੈਸੇ ਰੈਣ ਪ੍ਰਾਹੁਣੇ, ਜਿਵੇਂ ਰਾਤ ਦੇ ਸਮੇਂ ਪ੍ਰਾਹੁਣੇ ਆਉਂਦੇ ਆ, ਜਾਂ ਮੁਸਾਫਰਖਾਨੇ ਦੇ ਵਿੱਚ ਮੁਸਾਫਰ ਆਉਂਦਾ, ਉਹ ਰਾਤ ਰਹਿੰਦਾ ਤੇ ਸਵੇਰੇ ਉੱਠ ਕੇ ਚਲੇ ਜਾਂਦਾ। ਇਸ ਕਰਕੇ ਜਿਵੇਂ ਰਾਤ ਦੇ ਸਮੇਂ ਪ੍ਰਾਹੁਣੇ ਆਉਂਦੇ ਆ ਨਾ, ਉਸੇ ਤਰ੍ਹਾਂ ਹੀ ਅਸੀਂ ਆਏ ਆ। ਉਮਰਾਂ ਰੂਪ ਰਾਤ ਭੋਗਣ ਵਾਸਤੇ, ਉਮਰ ਭੋਗਣ ਵਾਸਤੇ ਜਗਤ ਦੇ ਉੱਤੇ ਆਏ ਆ। ਇਸ ਕਰਕੇ ਪਿਆਰ ਦੇ ਨਾਲ ਰਹਿਣਾ ਚਾਹੀਦਾ। ਸਾਡੇ ਕੋਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਧੁਰ ਕੀ ਬਾਣੀ, ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦਾ ਉਪਦੇਸ਼, ਗੁਰੂ ਕਾ ਉਪਦੇਸ਼ ਆ, ਤੇ ਅਸੀਂ ਫੇਰ ਵੀ ਅਕਲ ਦੇ ਨਾਲ ਨਹੀਂ ਚੱਲਦੇ। ਹੋਰ ਕਿੱਥੋਂ ਅਕਲ ਲੈਣੀ ਆ? ਇੰਨੀ ਮਾਰ ਖਾਧੀ ਆ, ਸ੍ਰੀ ਦਰਬਾਰ ਸਾਹਿਬ ਜੀ ਤੇ ਹਮਲਾ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਖਬਰਾਂ ਰੋਜ਼ ਆਉਂਦੀਆਂ ਪੰਜਾਬ ਤੋਂ ਜਾਂ ਇੱਥੇ ਵੀ। ਫੇਰ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਜ਼ਾਲਮਾਂ ਨੇ ਰੋਲੀ, ਫੇਰ ਵੀ ਸਾਨੂੰ ਅਕਲ ਨਾ ਆਈ। ਸਾਡੇ ਯੋਧਿਆਂ ਨੂੰ ਜਿਹੜੇ ਸਾਰਿਆਂ ਨੂੰ ਇਕੱਤਰ ਕਰਕੇ ਰੱਖਦੇ ਸੀ ਕਿ ਪਿਆਰ ਦੇ ਨਾਲ ਗੁਰੂ ਕੀ ਸੇਵਾ ਕਰੀਏ, ਪੰਥ ਦੀ ਸੇਵਾ ਕਰੀਏ, ਉਹਨਾਂ ਨੂੰ ਉਹ ਜ਼ਾਲਮਾਂ ਨੇ ਗੁਰੂ ਘਰ ਦੀ ਹਦੂਦ ਦੇ ਵਿੱਚ, ਗੁਰੂ ਘਰ ਦੇ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਕੀ ਸ਼ਹੀਦਾਂ ਦੇ ਲਹੂ ਦਾ ਸਾਨੂੰ ਦਰਦ ਨਹੀਂਗਾ? ਧੀਆਂ ਭੈਣਾਂ ਦੀ ਲੁੱਟੀ ਹੋਈ ਇੱਜ਼ਤ ਦਾ ਦਰਦ ਨਹੀਂਗਾ? ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਲੜਦੇ ਆ ਨਾ, ਜਿਹੜੇ ਬਖੇੜੇ ਖੜੇ ਕਰਦੇ ਆ, ਉਹਨਾਂ ਨੂੰ ਉਹ ਸ਼ਹੀਦਾਂ ਦੀਆਂ ਕੁਰਬਾਨੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਭੁੱਲ ਗਈ ਆ। ਗੁੱਸਾ ਨਾ ਕਰਿਓ, ਇਹ ਸੱਚੀ ਗੱਲ ਆ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਦਰਦ ਹੋਵੇ, ਉਹ ਕਿਸੇ ਕੋਲੋਂ ਮਾੜਾ ਕਹਾ ਕੇ ਵੀ ਫੇਰ ਵੀ ਕਹਿੰਦੇ ਆ ਕਿ ਗੁਰੂ ਕੇ ਸਿੱਖੋ, ਇਕੱਤਰ ਹੋ ਕੇ ਬੈਠੋ, ਪਿਆਰ ਦੇ ਨਾਲ ਬੈਠੋ। ਏਕਤਾ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਬਲ ਆ। ਇਸ ਕਰਕੇ ਬੇਨਤੀ ਆ, ਸਤਿਗੁਰੂ ਜੀ ਬਚਨ ਕਰਦੇ ਕਿ ਕਿਆ ਤੂੰ ਰਤਾ ਗ੍ਰਿਸਤ ਸਿਓ ਸਭ ਫੁੱਲਾਂ ਕੀ ਬਾਗਾਤ। ਫੁੱਲਾਂ ਦਾ ਬਗੀਚਾ ਹੀ ਹੈ ਤੇ ਫੁੱਲ ਸਵੇਰ ਸਮੇਂ ਖਿੜਦੇ ਨੇ ਤੇ ਸ਼ਾਮ ਨੂੰ ਮੁਰਝਾ ਜਾਂਦੇ ਨੇ। ਬੰਦਾ ਜਿੰਨਾ ਸਮਾਂ ਇਹ ਜ਼ਿੰਦਗੀ ਦੇ ਵਿੱਚ ਚੱਲ ਰਿਹਾ, ਮਾਨੋ ਕਿ ਸਵੇਰ ਆ ਤੇ ਜਦੋਂ ਇਹ ਸਰੀਰ ਦੇ ਵਿੱਚੋਂ ਸਾਹ ਨਿਕਲ ਗਏ, ਮਾਨੋ ਰਾਤ ਆ ਗਈ। ਤੇ ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ, ਕਿਆ ਤੂੰ ਰਤਾ ਗ੍ਰਿਸਤ ਸਿਓ ਸਭ ਫੁੱਲਾਂ ਕੀ ਬਾਗਾਤ। ਫੇਰ ਕਹਿੰਦੇ, ਮੇਰੀ ਮੇਰੀ ਕਿਆ ਕਰੇ, ਮੇਰੀ ਮੇਰੀ ਕੀ ਕਰਦਾ ਫਿਰਦਾ ਕਿ ਮੇਰੇ ਕੋਲ ਫਲਾਨਾ ਅਹੁਦਾ, ਮੇਰੇ ਕੋਲ ਇੰਨੀ ਮਾਇਆ, ਮੈਂ ਪੈਸੇ ਦੇ ਕੇ ਵੋਟਾਂ ਪਵਾ ਲੈਣੀਆਂ ਨੇ ਤੇ ਮੈਂ ਜਿੱਤ ਜਾਣਾ, ਮੈਂ ਪ੍ਰਧਾਨ ਬਣ ਜਾਣਾ, ਮੈਂ ਮੈਂ ਕਰਦਾ ਫਿਰਦਾ ਬੰਦਾ। ਮੇਰੀ ਮੇਰੀ ਕਿਆ ਕਰੇ, ਜਿਨ ਦੀਆ ਸੋ ਪ੍ਰਭ ਲੋੜ। ਜਿਸ ਪ੍ਰਮਾਤਮਾ ਨੇ ਤੈਨੂੰ ਧਨ ਦੌਲਤ ਦਿੱਤਾ, ਵਡਿਆਈਆਂ ਦਿੱਤੀਆਂ, ਉਹ ਪ੍ਰਮਾਤਮਾ ਵਾਹਿਗੁਰੂ ਜੀ ਦੀ ਲੋੜ ਆ ਤੈਨੂੰ ਤੇ ਉਹਦੀ ਮੰਗ ਕਰ। ਉਹਦੇ ਤੋਂ ਬਿਨਾਂ ਤੇਰੀ ਜੈ ਜੈਕਾਰ ਨਹੀਂ ਹੋਣੀ। ਤੈਨੂੰ ਵਡਿਆਈਆਂ ਪ੍ਰਾਪਤ ਹੋਈਆਂ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੇ ਜਿਹੜੀਆਂ ਅੱਗੇ ਵਡਿਆਈਆਂ ਮਿਲਣੀਆਂ ਉਹ ਵੀ ਪ੍ਰਮਾਤਮਾ ਦੇ ਕਿਰਪਾ ਦੇ ਨਾਲ ਹੀ ਮਿਲਣੀਆਂ। ਸਰ ਪਰ ਉੱਠੀ ਚੱਲਣਾ, ਜ਼ਰੂਰ ਬਰ ਜ਼ਰੂਰ ਉੱਠ ਕੇ ਚਲੇ ਜਾਣਾ ਇਹ ਦੁਨੀਆ ਦੇ ਉੱਤੋਂ। ਛੱਡ ਜਾਸੀ ਲੱਖ ਕਰੋੜ, ਲੱਖ ਵੀ ਛੱਡ ਜਾਣੇ ਨੇ, ਲੱਖਾਂ ਡਾਲਰ ਵੀ ਛੱਡ ਜਾਣੇ ਤੇ ਕਰੋੜਾਂ ਡਾਲਰ ਵੀ ਇੱਥੇ ਹੀ ਰਹਿ ਜਾਣੇ ਨੇ। ਜੇ ਪ੍ਰਮਾਤਮਾ ਦੀ ਬੰਦਗੀ ਨਾ ਕੀਤੀ, ਸਿਮਰਨ ਭਜਨ ਨਾ ਕੀਤਾ ਤੇ ਪੰਥ ਦੇ ਵਿਰੋਧ ਕਾਰਜ ਕੀਤੇ, ਤੇ ਫੇਰ ਸਰ ਪਰ ਉੱਠੀ ਚੱਲਣਾ, ਛੱਡ ਜਾਸੀ ਲੱਖ ਕਰੋੜ, ਲੱਖ 84 ਭਰਮਤਿਆ ਦੁਲੱਭ ਜਨਮ ਪਾਇਓ ਏ। ਲੱਖਾਂ ਜੂਨਾਂ ਦੇ ਵਿੱਚ ਭਟਕਦਿਆਂ ਹੋਇਆਂ ਦੁਰਲੱਭ ਜਨਮ ਪ੍ਰਾਪਤ ਹੋਇਆ।
ਨਾਨਕ ਨਾਮ ਸੰਭਾਲ ਤੂੰ ਸੋ ਦਿਨ ਨੇੜਾ ਆਇਓ ਏ। ਪਰਮਾਤਮਾ ਦੇ ਨਾਮ ਨੂੰ ਸੰਭਾਲ ਕੇ ਰੱਖ, ਆਪਣੇ ਹਿਰਦੇ ਦੇ ਵਿੱਚ ਯਾਦ ਕਰ, ਗੁਰੂ ਕੇ ਕਹੇ ਰਾਹ ਦੇ ਉੱਤੇ ਚੱਲ, ਉਹ ਦਿਨ ਨੇੜੇ ਹੀ ਹੈ, ਪਤਾ ਨਹੀਂ ਕਦੋਂ ਸਾਹ ਨਿਕਲ ਜਾਣੇ। ਇਸ ਕਰਕੇ ਗੁਰੂ ਕੇ ਸਿੱਖੋ, ਇਹ ਬੇਨਤੀ ਆ, ਦੁਬਾਰਾ ਫੇਰ ਮੈਂ ਤੁਹਾਡੇ ਸਾਰੇ ਸਿੱਖਾਂ ਦੇ ਚਰਨਾਂ ਦੇ ਉੱਤੇ ਸਿਰ ਰੱਖ ਕੇ ਇਹ ਬੇਨਤੀ ਕਰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸਤਾ, ਵਾਸਤੇ ਦੀ ਕੀਮਤ ਇਹ ਗੁਰੂ ਕੇ ਸਿੱਖ ਜਾਣਦੇ ਨੇ। ਗੁਰੂ ਕੇ ਸਿੱਖੋ, ਜਦੋਂ ਵਾਸਤਾ ਪਾ ਦਿੱਤਾ ਜਾਵੇ ਨਾ, ਤੇ ਫੇਰ ਇੱਕ ਸਮੇਂ ਯੁੱਧ ਹੋ ਰਿਹਾ ਸੀ ਪਹਾੜੀ ਰਾਜਿਆਂ ਦੇ ਨਾਲ। ਪਹਾੜੀਆਂ ਦੇ ਵਿੱਚ 22 ਧਾਰਾਂ ਦੀਆਂ ਪਹਾੜੀਆਂ ਦੇ ਵਿੱਚ ਯੁੱਧ ਹੋ ਰਿਹਾ ਸੀ। ਦਸਵੇਂ ਪਾਤਸ਼ਾਹ ਇੱਕ ਪਾਸੇ ਪਹਾੜੀ ਦੇ ਉੱਤੇ ਖੜੇ ਸਾਰੇ ਸਿੰਘਾਂ ਦੇ ਜੌਹਰ ਦੇਖ ਰਹੇ ਸਨ। ਤੇ ਜਦੋਂ ਯੁੱਧ ਸ਼ੁਰੂ ਹੋਇਆ, ਮੋਰਚਿਆਂ ਦੇ ਵਿੱਚ ਸਿੰਘ ਬੈਠੇ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਸੀ ਕਿ ਜਦੋਂ ਤੁਹਾਨੂੰ ਜਿੱਤ ਪ੍ਰਾਪਤ ਹੋ ਗਈ, ਤੁਸੀਂ ਜਿੱਤ ਗਏ, ਇਹਨਾਂ ਦੇ ਪਿੱਛੇ ਨਹੀਂ ਭੱਜਣਾ। ਥੋੜੇ ਸਮੇਂ ਤੱਕ ਇਹ ਭੱਜਣ ਵਾਲੇ ਨੇ, ਪਹਾੜੀਏ ਭੱਜਣ ਵਾਲੇ ਨੇ। ਸਿੱਖਾਂ ਨੂੰ ਇਹ ਹੁਕਮ ਕੀਤਾ ਸਤਿਗੁਰੂ ਜੀ ਨੇ, ਪਰ ਜਿੱਤ ਹੋ ਗਈ। ਮੋਰਚਿਆਂ ਦੇ ਵਿੱਚੋਂ ਸਿੰਘ ਨਿਕਲ ਕੇ ਉਹਨਾਂ ਦੇ ਪਿੱਛੇ ਭੱਜੇ। ਸਤਿਗੁਰੂ ਜੀ ਨੇ ਦੇਖਿਆ, ਸਤਿਗੁਰੂ ਜੀ ਨੇ ਵਿਚਾਰ ਕੀਤੀ ਕਿ ਇਹਨਾਂ ਨੇ ਸਾਡਾ ਬਚਨ ਨਹੀਂ ਮੰਨਿਆ। ਸਤਿਗੁਰੂ ਜੀ ਉਹ ਪਹਾੜੀ ਤੋਂ ਘੋੜੇ ਨੂੰ ਉਤਾਰ ਕੇ ਤੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਜਦੋਂ ਚਾਲੇ ਪਾਏ ਤੇ ਜਦੋਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਿੱਖਾਂ ਵੱਲ ਨੂੰ ਪਿੱਠ ਕਰ ਲੈਣ, ਕਿਹੜਾ ਸਿੱਖ ਹੈ ਜਿਹੜਾ ਛਾਤੀ ਤੇ ਹੱਥ ਮਾਰ ਕੇ ਕਵੇ ਕਿ ਮੈਂ ਦੁਸ਼ਮਣਾਂ ਦੇ ਨਾਲ ਲੜ ਕੇ ਤੇ ਜਿੱਤ ਜਾਵਾਂਗਾ? ਕਿਸੇ ਸਿੱਖ ਦੇ ਵਿੱਚ ਹਿੰਮਤ ਨਹੀਂ। ਸਤਿਗੁਰੂ ਜੀ ਤੋਂ ਬਿਨਾਂ ਅਸੀਂ ਧੇਲੀ ਦੇ ਨਹੀਂਗੇ, ਇੱਕ ਦੁੱਕੀ ਦੇ ਨਹੀਂਗੇ ਅਸੀਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ, ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਤੋਂ ਬਿਨਾਂ। ਤੇ ਗੁਰੂ ਕੇ ਸਿੱਖੋ, ਜਦੋਂ ਅਨੰਦਪੁਰ ਸਾਹਿਬ ਵੱਲ ਨੂੰ ਸਤਿਗੁਰੂ ਜੀ ਤੁਰੇ, ਉਹ ਜਿਹੜੇ ਤੁਰਕ ਜਿਹੜੇ ਪਹਾੜੀਏ ਭੱਜੇ ਸੀ ਨਾ, ਉਹਨਾਂ ਨੇ ਫੇਰ ਹਟ ਕੇ ਹਮਲਾ ਕਰ ਦਿੱਤਾ।
ਜਦੋਂ ਉਹਨਾਂ ਨੇ ਹਮਲਾ ਕੀਤਾ, ਸਿੱਖਾਂ ਨੇ ਡਟ ਕੇ ਮੁਕਾਬਲਾ ਤਾਂ ਕੀਤਾ, ਪਰ ਸਤਿਗੁਰੂ ਜੀ ਚਲੇ ਗਏ ਸਨ। ਸਤਿਗੁਰੂ ਜੀ ਦੀ ਪਿੱਠ ਹੋ ਗਈ ਸੀ। ਸਤਿਗੁਰੂ ਜੀ ਵੱਲ ਨੂੰ ਸਿੱਖਾਂ ਨੇ ਪਿੱਠ ਕੀਤੀ ਤੇ ਸਤਿਗੁਰੂ ਜੀ ਅਨੰਦਪੁਰ ਸਾਹਿਬ ਵੱਲ ਨੂੰ ਤੁਰ ਪਏ। ਜਦੋਂ ਹਾਰ ਹੋਣ ਲੱਗੀ, ਸਿੰਘਾਂ ਨੇ ਸਲਾਹ ਕਰਕੇ ਇੱਕ ਸਿੰਘ ਨੂੰ ਪਿੱਛੇ ਭੇਜਿਆ। ਸਤਿਗੁਰੂ ਜੀ ਨੂੰ ਜਾ ਕੇ ਬੇਨਤੀ ਕੀਤੀ। ਸਤਿਗੁਰੂ ਜੀ ਨੇ ਸਿੰਘ ਦੀ ਇੱਕ ਵੀ ਬੇਨਤੀ ਨਾ ਸੁਣੀ। ਫੇਰ ਸਿੰਘਾਂ ਦੇ ਪਾਸ ਜਾ ਕੇ ਦੱਸਿਆ। ਸਿੰਘਾਂ ਨੇ ਕਿਹਾ ਕਿ ਜਾ ਸਤਿਗੁਰੂ ਜੀ ਨੂੰ ਬੇਨਤੀ ਕਰ। ਪੰਜ ਸਿੰਘਾਂ ਨੇ ਇਹ ਕਿਹਾ ਸੀ ਕਿ ਸਤਿਗੁਰੂ ਜੀ ਦੇ ਘੋੜੇ ਨੀਲੇ ਨੂੰ ਵਾਸਤਾ ਪਾ। ਤੇ ਜਦੋਂ ਸਿੰਘ ਘੋੜਾ ਭਜਾ ਕੇ ਸਤਿਗੁਰੂ ਜੀ ਨੂੰ ਬੇਨਤੀਆਂ ਕਰ ਰਿਹਾ ਸੀ, ਸਤਿਗੁਰੂ ਜੀ ਨੇ ਆਪ ਹੀ ਕਿਰਪਾ ਕੀਤੀ। ਵੈਸੇ ਸਤਿਗੁਰੂ ਜੀ ਦੇ ਘੋੜੇ ਦੇ ਨਾਲ ਕੋਈ ਘੋੜਾ ਮਿਲ ਨਹੀਂ ਸੀ ਸਕਦਾ, ਪਰ ਤਰਸ ਕੀਤਾ ਸਤਿਗੁਰੂ ਜੀ ਨੇ, ਘੋੜਾ ਮਿਲਿਆ। ਅੱਗੇ ਲੰਘ ਕੇ ਸਿੱਖ ਨੇ ਲਕੀਰ ਖਿੱਚ ਦਿੱਤੀ ਕਿ ਨੀਲਿਆ, ਤੈਨੂੰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਾਸਤਾ ਆ, ਤੂੰ ਇਹ ਲਕੀਰ ਤੋਂ ਅੱਗੇ ਨਹੀਂ ਨਿਕਲਣਾ। ਲਕੀਰ ਦੇ ਉੱਤੇ ਆ ਕੇ ਘੋੜਾ ਬਹੁਤ ਜ਼ਿਆਦਾ ਤੇਜ਼ ਸੀ, ਉੱਪਰ ਆ ਕੇ ਘੋੜਾ ਰੁਕਿਆ, ਇੱਕੇਦਮ ਬ੍ਰੇਕ ਮਾਰੀ ਘੋੜੇ ਨੇ। ਰੁਕ ਕੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਛਾਂਟੇ ਮਾਰੇ ਉਹ ਘੋੜੇ ਨੂੰ ਕਿ ਚੱਲ ਅੱਗੇ, ਪਰ ਘੋੜਾ ਨਹੀਂ ਅੱਗੇ ਤੁਰਿਆ। ਇਹ ਆ ਗੁਰੂ ਦੇ ਵਾਸਤੇ ਦੀ ਕੀਮਤ। ਇੱਕ ਜਾਨਵਰ, ਜਿਹਨੂੰ ਅਸੀਂ ਜਾਨਵਰ ਕਹਿੰਦੇ ਆ, ਪਰ ਗੁਰੂ ਕੇ ਪਿਆਰਿਓ, ਘੋੜੇ ਨੂੰ ਵੀ ਬ੍ਰਹਮ ਗਿਆਨ ਸੀ, ਉਹ ਗਿਆਨੀ ਸੀ, ਘੋੜਾ ਗਿਆਨਵਾਨ ਸੀ ਤੇ ਵਾਸਤੇ ਦੀ ਕੀਮਤ ਦਾ ਉਹਨੂੰ ਘੋੜੇ ਨੂੰ ਪਤਾ ਸੀ। ਭਾਈ ਮਰਦਾਨੇ ਨੂੰ ਵੀ ਮਾਤਾ ਜੀ ਨੇ ਵਾਸਤਾ ਪਾਇਆ ਸੀ। ਚਲੋ, ਇਤਿਹਾਸ ਲੰਮਾ ਹੋ ਰਿਹਾ ਹੈ, ਵਿਚਾਰ ਲੰਮੀ ਹੋ ਰਹੀ ਹੈ ਤੇ ਤੁਹਾਡੇ ਚਰਨਾਂ ਦੇ ਵਿੱਚ, ਸਿੱਖਾਂ ਦੇ ਚਰਨਾਂ ਦੇ ਵਿੱਚ ਦੁਬਾਰਾ ਦੁਬਾਰਾ ਸਿਰ ਰੱਖ ਕੇ ਮੈਂ ਵਾਸਤਾ ਪਾਉਣਾ ਕਿ ਅੱਜ ਤੋਂ ਬਾਅਦ ਲੜਾਈ ਨਹੀਂ ਹੋਣੀ ਚਾਹੀਦੀ, ਪਿਆਰ ਦੇ ਨਾਲ ਸੇਵਾ ਕਰੋ। ਗੁਰੂ ਸਾਹਿਬ ਜੀ ਦਾ ਹੁਕਮ ਆ। ਤੇ ਜਿਹੜੇ ਕੋਈ ਕਰੜਾ ਬਚਨ, ਹਿਰਦੇ ਵੇਦਕ ਬਚਨ ਕਿਹਾ ਗਿਆ ਨਾ ਮੇਰੇ ਕੋਲੋਂ, ਇਹ ਗੁਰੂ ਕਾ ਬਚਨ ਜਾਣਿਓ। ਇਹ ਨਹੀਂ ਕਿ ਉੱਥੇ ਜਾ ਕੇ ਮੈਨੂੰ ਬਿਠਾ ਲੈਣਾ ਕਿ ਤੂੰ ਕਿਉਂ ਇਹ ਗੱਲਾਂ ਕਹੀਆਂ। ਸੱਚੀ ਗੱਲ ਕਵਾਂ, ਇੱਥੇ ਤਾਂ ਸਿੰਘ ਸਾਰੇ ਚੜ੍ਹਦੀ ਕਲਾ ਵਾਲੇ ਆ, ਸਤਿਕਾਰ ਕਰਦੇ ਆ। ਪਿੰਡਾਂ ਦੇ ਵਿੱਚ ਕਈਆਂ ਕੋਲੋਂ ਗਾਲਾਂ ਵੀ ਸੁਣੀਆਂ।
ਇਹੋ ਜਿਹਾ ਸਤਿਕਾਰ ਆ ਪਿੰਡਾਂ ਦੇ ਵਿੱਚ। ਤੋ ਗੁਰੂ ਕੇ ਸਿੱਖੋ, ਵਾਰ-ਵਾਰ ਮੈਂ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਵਾਸਤਾ ਪਾਉਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਕਿ ਲੜਾਈ ਕਰੋ ਬੰਦ, ਤੇ ਜੇ ਲੜਨ ਦਾ ਚਾਅ ਹੈ ਨਾ, ਫਿਰ ਦੁਸ਼ਮਣ ਵੱਲ ਸਿੱਧੇ ਹੋਵੋ। ਇਹ ਗੁਰੂ ਸਾਹਿਬ ਜੀ ਦਾ ਹੁਕਮ ਆ, ਦੁਸ਼ਮਣ ਵੱਲ ਸਿੱਧੇ ਹੋਵੋ ਫਿਰ, ਤੇ ਆਪਣੇ ਰਾਜ ਭਾਗ ਦੀ ਪ੍ਰਾਪਤੀ ਵਾਸਤੇ, ਖਾਲਸਤਾਨ ਦੀ ਪ੍ਰਾਪਤੀ ਵਾਸਤੇ ਸਾਰੇ ਇਕਜੁੱਟ ਹੋ ਜਾਓ। ਕਿਉਂਕਿ ਕਿੰਨੇ ਯਤਨ ਕਰ ਲਏ ਨੇ ਸਿੱਖਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਤਾਂ ਇੱਥੇ ਬੰਦ ਹੋਈ ਤੇ ਨਾ ਉੱਥੇ। ਸਾਡੀ ਇੱਜ਼ਤ ਰੋਲਣ ਦੇ ਤੁਲੇ ਹੋਏ ਨੇ ਦੁਸ਼ਟ ਜ਼ਾਲਮ, ਦਿੱਲੀ ਦੇ ਦੱਲੇ ਸਾਡੀ ਇੱਜ਼ਤ ਰੋਲਣ ਤੇ ਤੁਲੇ ਹੋਏ ਨੇ, ਤੇ ਤੁਸੀਂ ਆਪਸੀ ਲੜਾਈ ਦੇ ਵਿੱਚ ਉਲਝੇ ਹੋਏ ਹੋ। ਇਹ ਬੇਨਤੀ ਆ, ਵਾਰ-ਵਾਰ ਬੇਨਤੀ ਆ ਕਿ ਇਹਦੇ ਤੋਂ ਬਾਅਦ ਇਹ ਜਿਹੜੇ ਝਗੜੇ ਲੜਾਈ ਸਾਰੇ ਛੱਡ ਕੇ ਇਕੱਤਰ ਹੋ ਕੇ ਅਰਦਾਸਾਂ ਵੀ ਬੜੀ ਵਾਰ ਕੀਤੀਆਂ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਣ ਵੀ ਕੀਤੇ ਆ ਕਿ ਅੱਜ ਤੋਂ ਬਾਅਦ ਅਸੀਂ ਨਹੀਂ ਲੜਾਂਗੇ, ਪਰ ਆਹ ਵਾਸਤਾ ਆ ਗੁਰੂ ਸਾਹਿਬ ਜੀ ਦੇ ਘੋੜੇ ਨੀਲੇ ਨੂੰ ਪਤਾ ਕਿ ਗੁਰੂ ਦਾ ਵਾਸਤਾ ਕੀ ਆ, ਤੁਹਾਨੂੰ ਕਿਉਂ ਨਹੀਂ ਪਤਾ ਜਾਂ ਤੁਹਾਨੂੰ ਕਿਉਂ ਨਹੀਂ ਅਸਰ ਹੁੰਦਾ? ਅੱਜ ਤੋਂ ਬਾਅਦ ਦੇਖਿਆ ਜਾਵੇਗਾ ਕਿ ਅਸਰ ਹੋਵੇਗਾ ਕਿ ਨਹੀਂ। ਇਹ ਬੇਨਤੀਆਂ ਪ੍ਰਵਾਨ ਕਰਿਓ। ਜੇ ਕਿਸੇ ਨੂੰ ਹਿਰਦੇ ਵੇਦਕ ਬਚਨ ਕਹਿ ਦਿੱਤੇ ਆ, ਕੋਈ ਮੇਰੇ ਕੋਲੋਂ ਭੁੱਲ ਹੋਈ ਆ ਤੇ ਫੇਰ ਮੁਆਫ ਕਰ ਦਿਓ। ਕਈ ਵੀਰ ਹੱਸਦੇ ਵੀ ਆ ਵੀ ਇਹ ਸਿੱਧੀਆਂ ਸਿੱਧੀਆਂ ਗੱਲਾਂ ਅਨਪੜ੍ਹ ਬੰਦੇ ਜੇ ਨੇ ਕਹਿ ਦਿੱਤੀਆਂ। ਤੇ ਗੁਰੂ ਕੇ ਪਿਆਰਿਓ, ਪਿਆਰ ਹੋਣਾ ਚਾਹੀਦਾ। ਹੁਣ ਇੱਥੇ ਕਈ ਵਾਰੀ ਇਹ ਵੀ ਗੱਲਾਂ ਹੋਈਆਂ ਕਿ ਗ੍ਰੰਥੀ ਸਿੰਘ ਡਿਗਰੀਆਂ ਵਾਲਾ ਹੋਣਾ ਚਾਹੀਦਾ, ਡਿਗਰੀਆਂ ਸਿਰ ਤੇ ਚੱਕੀ ਫਿਰੋ। ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਹੀ ਨਹੀਂਗਾ, ਪੰਥ ਦੇ ਨਾਲ ਪਿਆਰ ਨਹੀਂ, ਫਿਰ ਡਿਗਰੀਆਂ ਕੀ ਕਰਨਗੀਆਂ? ਡਿਗਰੀਆਂ ਵਾਲੇ ਕਹਿੰਦੇ ਵੀ ਅਸੀਂ ਇੰਨੀਆਂ ਡਿਗਰੀਆਂ ਕੀਤੀਆਂ, ਸਾਨੂੰ ਇੰਨੀ ਤਨਖਾਹ ਦਿਓ। ਕੋਈ ਕਹਿ ਦੇਵੇ ਦਫ਼ਤਰ ਦੇ ਵਿੱਚ ਹਰਜੀਤ ਸਿੰਘ ਜਾਂ ਹੋਰ ਕੋਈ ਕਹਿ ਦੇਵੇ ਕਿ ਮੈਂ ਜਾ ਕੇ ਕਦੇ ਤਨਖਾਹ ਮੰਗੀ ਹੋਵੇ, ਜਾਂ ਮੈਂ ਇਹ ਕਿਹਾ ਹੋਵੇ ਮੈਨੂੰ ਸੁਖਮਨੀ ਸਾਹਿਬ ਦਾ ਪਾਠ ਨਹੀਂ ਦਿੱਤਾ, ਫਲਾਨਾ ਪ੍ਰੋਗਰਾਮ ਨਹੀਂ ਦਿੱਤਾ, ਜੇਲ੍ਹ ਦੇ ਵਿੱਚ 5-7 ਸਾਲ ਲਾਏ ਆ, ਉਹ ਸਾਡਾ ਸਭ ਕੁਝ ਬਰਬਾਦ ਹੋ ਜਾਣਾ ਜੇ ਪੈਸੇ ਮੰਗਣ ਲੱਗ ਪਏ। ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਿਓ।
ਕਿ ਰਹਿੰਦੇ ਜਿਹੜੇ ਸਾਹ ਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦਿਆਂ ਤੇ ਤੁਹਾਡੇ ਸਿੱਖਾਂ ਦੇ ਚਰਨ ਪਰਸਦਿਆਂ ਹੋਇਆਂ ਰਹਿੰਦੀ ਉਮਰ ਪੂਰੀ ਹੋ ਜਾਵੇ। ਇਹ ਬੇਨਤੀ ਪ੍ਰਵਾਨ ਕਰਿਓ ਜੀ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਮੰਗਦਾ ਮੈਂ ਫੇਰ ਦੁਬਾਰਾ। ਤੇ ਕਈ ਵੀਰ ਹੱਸਦੇ ਵੀ ਆ, ਫੇਰ ਮੈਂ ਬੇਨਤੀ ਕਰਾਂ ਕਿ ਮੈਂ ਤਾਂ ਨਿਮਾਣਾ ਜਿਹਾ ਸਿੱਖ ਹਾਂ, ਅਨਪੜ੍ਹ ਜਿਹਾ ਬੰਦਾ ਮੈਂ, ਪਰ ਸਤਿਗੁਰੂ ਜੀ ਨੇ ਪਿਆਰ ਬਖਸ਼ਿਆ ਤੇ ਅਰਦਾਸੇ ਵੀ ਕਰਿਓ ਕਿ ਹੋਰ ਪਿਆਰ ਬਖਸ਼ਣ, ਭਾਵਨਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ, ਸਿੱਖਾਂ ਦੇ ਚਰਨਾਂ ਦੀ ਮੈਂ ਸੇਵਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ।